ਹਮ ਸਰਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਹੇ ਮਾਧੋ, ਮੇਰੇ ਵਰਗਾ ਕੋਈ ਨਿਮਾਣਾ ਨਹੀਂ ਤੇ ਤੇਰੇ ਵਰਗਾ ਕੋਈ ਦਇਆਵਾਨ, ਦਇਆ ਕਰਨ ਵਾਲਾ ਦਿਆਲੂ ਨਹੀਂ ਹੈ, ਤੇ ਮੇਰੀ ਕੰਗਾਲਤਾ ਦਾ ਹੁਣ ਹੋਰ ਪਰਤਾਵਾ ਕਰਨ ਦੀ ਲੋੜ ਨਹੀਂ ਹੈ। ਕਹਿਣ ਲੱਗੇ, ਕਿਰਪਾ ਕਰੋ। ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਮੇਰਾ ਹੋਰ ਪਰਤਾਵਾ ਨਾ ਲਓ, ਕਿਰਪਾ ਕਰੋ ਮੇਰੇ ਤੇ। ਹੇ ਸੋਹਣੇ ਰਾਮ ਜੀ, ਮੈਨੂੰ ਦਾਸ ਨੂੰ ਇਹ ਪੂਰਨ ਸਿਦਕ ਬਖਸ਼ ਕਿ ਮੇਰਾ ਮਨ ਜਿਹੜਾ ਹੈ ਉਹ ਤੇਰੀ ਸਿਫਤ ਸਲਾਹ ਦੀਆਂ ਗੱਲਾਂ ਦੇ ਵਿੱਚ ਪਰਚ ਜਾਇਆ ਕਰੇ, ਕਿਉਂਕਿ ਗੁਰੂ ਚਰਨਾਂ ਦੇ ਵਿੱਚ ਤੇ ਅਸੀਂ ਬੈਠੇ ਹਾਂ, ਤਨ ਕਰਕੇ ਬੈਠੇ ਹਾਂ, ਮਨ ਕਰਕੇ ਗੈਰ ਹਾਜ਼ਰੀ ਹੈ। ਮਨ ਬਾਣੀ ਸੁਣਨ ਲੱਗਿਆਂ, ਬਾਣੀ ਪੜ੍ਹਨ ਲੱਗਿਆਂ ਮਨ ਬਾਣੀ ਦੇ ਵਿੱਚ ਨਹੀਂ ਪਰਚਦਾ ਹੈ। ਬਾਣੀ ਪੜ੍ਹਨ ਲੱਗਿਆਂ, ਬਾਣੀ ਸੁਣਨ ਲੱਗਿਆਂ ਨਹੀਂ ਮਨ ਇਕਾਗਰ ਹੁੰਦਾ ਹੈ, ਇਹ ਦੌੜ ਜਾਂਦਾ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਬੇਨਤੀ ਕਰਦੇ ਹੋਏ ਸਾਨੂੰ ਸਮਝਾਉਂਦੇ ਨੇ ਕਿ ਗੁਰੂ ਚਰਨਾਂ 'ਚ ਬੇਨਤੀ ਕਰਿਆ ਕਰ ਭਾਈ ਆ ਕੇ ਕਿ ਮੇਰਾ ਮਨ ਹੈ ਜਿਹੜਾ, ਇਹ ਮਨ ਬੜਾ ਦੌੜਦਾ ਹੈ, ਮਨ ਬੜਾ ਭੱਜਿਆ ਫਿਰਦਾ ਹੈ ਇੱਧਰ ਉੱਧਰ, ਤੇ ਕਿਰਪਾ ਮੇਰੇ ਤੇ ਇਹ ਕਰੋ, ਸਾਡਾ ਹੋਰ ਪਰਤਿਆਵਾ ਨਾ ਲਓ, ਕਿਉਂਕਿ ਅਸੀਂ ਰੋਜ਼ ਆਉਂਦੇ ਹਾਂ ਆਪ ਜੀ ਦੇ ਚਰਨਾਂ ਤੇ, ਰੋਜ਼ ਆ ਕੇ ਹਾਜ਼ਰੀ ਭਰਦੇ ਹਾਂ, ਸਾਡਾ ਇਹ ਪਰਤਿਆਵਾ ਨਾ ਲਓ, ਸਾਡੇ ਤੇ ਇਹ ਕਿਰਪਾ ਕਰੋ ਕਿ ਸਾਡਾ ਮਨ ਹੈ ਨਾ ਜਿਹੜਾ, ਇਹ ਮਨ ਆਪ ਜੀ ਦੀ ਸਿਫਤ ਸਲਾਹ ਦੇ ਵਿੱਚ ਪਰਚ ਜਾਇਆ ਕਰੇ, ਆਪ ਜੀ ਦੇ ਬਚਨਾਂ ਨੂੰ ਸੁਣੇ, ਆਪ ਜੀ ਦੇ ਬਚਨਾਂ ਨੂੰ ਮੰਨੇ, ਇਹ ਮਨ ਕਰਕੇ ਮੰਨਿਆ ਜਾਏ। ਇਸ ਕਰਕੇ ਸਾਹਿਬ ਸਤਿਗੁਰ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ ਕਿ ਸਤਿਗੁਰੂ ਜੀ ਮੇਰੇ ਤੇ ਇਹ ਦਇਆ ਕਰ, ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਮੈਨੂੰ ਇਹ ਪੂਰਨ ਸਿਦਕ ਬਖਸ਼ ਦੇ, ਪੂਰਨ ਸਿਦਕ ਬਖਸ਼ ਕੇ ਮੇਰਾ ਮਨ ਤੇਰੀਆਂ ਸਿਫਤ ਸਲਾਹ ਦੀਆਂ ਗੱਲਾਂ ਵਿੱਚ ਪਰਚ ਜਾਇਆ ਕਰੇ। ਹਉ ਬਲ ਬਲ ਜਾਉ ਰਮਈਆ ਕਾਰਨੇ। ਹੇ ਸੋਹਣੇ ਰਾਮ ਜੀ, ਮੈਂ ਤੇਥੋਂ ਸਦਕੇ ਜਾਂਦਾ ਹਾਂ, ਮੈਂ ਤੇਥੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਕਾਰਨ ਕਵਨ ਅਬੋਲ ਰਹਾਉ। ਤੂੰ ਕਿਸ ਗੱਲੋਂ ਮੇਰੇ ਨਾਲ ਨਹੀਂ ਬੋਲਦਾ ਹੈ? ਕਿਹੜੀ ਗੱਲ ਤੋਂ ਨਾਰਾਜ਼ ਹੋ, ਕਿਉਂ ਨਹੀਂ ਬੋਲਦੇ ਹੋ? ਬਹੁਤ ਜਨਮ ਵਿਚਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਤੇ ਹੁਣ ਬਚਨ ਕਰਦੇ ਨੇ ਰਵਿਦਾਸ ਜੀ, ਆਖਦੇ ਹਨ ਕਿ ਹੇ ਮਾਧੋ, ਕਈ ਜਨਮਾਂ ਤੋਂ ਮੈਂ ਤੇਥੋਂ ਵਿਛੜਿਆ ਆ ਰਿਹਾ ਹਾਂ, ਮਿਹਰ ਕਰ ਮੇਰਾ ਇਹ ਜਿਹੜਾ ਜਨਮ ਹੈ ਤੇਰੀ ਯਾਦ ਦੇ ਵਿੱਚ ਬੀਤ ਜਾਏ। ਬੜੇ ਜਨਮ ਹੋਏ ਨੇ ਸਾਨੂੰ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਪਤਾ ਨਹੀਂ ਕਿੰਨੇ ਕੁ ਜਨਮ ਹੋ ਗਏ ਨੇ, ਕਿਉਂਕਿ ਚੁਰਾਸੀ ਦਾ ਗੇੜ ਕੱਟ ਕੇ ਆਏ ਹਾਂ। ਸਤਿਗੁਰ ਪਾਤਸ਼ਾਹ ਕਹਿੰਦੇ ਲੱਖ ਚੁਰਾਸੀ ਭਰਮ ਤੇ ਭਰਮ ਤੇ ਦੁਰਲੱਭ ਜਨਮ ਅਬ ਪਾਇਓ। ਪਾਤਸ਼ਾਹ ਕਹਿੰਦੇ ਹੁਣ ਦੁਰਲੱਭ ਜਨਮ ਮਿਲਿਆ ਤੈਨੂੰ, ਮਨੁੱਖਾ ਜਨਮ ਚੁਰਾਸੀ ਕੱਟ ਕੇ ਆਇਆ ਤੂੰ ਪਹਿਲਾਂ। ਇਸ ਕਰਕੇ ਸ਼੍ਰੋਮਣੀ ਭਗਤ ਗੁਰੂ ਰਵਿਦਾਸ ਮਹਾਰਾਜ ਬਚਨ ਕਰਦੇ ਨੇ ਕਿ ਮਾਧੋ ਜੀ, ਜਨਮਾਂ ਜਨਮਾਂ ਤੋਂ ਅਸੀਂ ਵਿਛੜੇ ਹੋਏ ਹਾਂ ਤੁਹਾਡੇ ਚਰਨਾਂ 'ਚ, ਜਨਮਾਂ ਜਨਮਾਂ ਤੋਂ ਵਿਛੋੜੇ ਪਏ ਹੋਏ ਨੇ, ਪਰ ਹੁਣ ਸਾਡੇ ਤੇ ਕਿਰਪਾ ਕਰੋ, ਹੁਣ ਮਿਹਰ ਕਰੋ। ਜਿਹੜਾ ਇਹ ਸਾਨੂੰ ਹੁਣ ਮਨੁੱਖਾ ਜਨਮ ਮਿਲਿਆ ਹੈ, ਦੁਰਲੱਭ ਜਨਮ ਮਿਲਿਆ ਹੈ, ਇਹ ਆਪ ਜੀ ਦੀ ਯਾਦ ਵਿੱਚ ਬੀਤੇ। ਕਹੈ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬਟ ਤੇਰਾ ਦੀਦਾਰ ਕੀਤਿਆਂ ਨੂੰ ਬੜਾ ਚਿਰ ਹੋ ਗਿਆ ਹੈ, ਪਤਾ ਨਹੀਂ ਕਿੰਨੇ ਕੁ ਜਨਮ ਭਟਕ ਕੇ ਸੰਸਾਰ ਸੰਸਾਰ ਤੇ ਕਿੰਨੇ ਕੁ ਸਮਾਂ ਸਾਨੂੰ ਇੱਥੇ ਭਟਕਦਿਆਂ ਨੂੰ ਹੋ ਗਿਆ, ਤੇ ਇਹ ਵੀ ਯਾਦ ਨਹੀਂ ਹੈ ਕਿੰਨਾ ਕੁ ਚਿਰ ਆਪ ਜੀ ਦੇ ਦਰਸ਼ਨ ਕੀਤਿਆਂ ਨੂੰ ਹੋ ਗਿਆ ਹੈ। ਤੇ ਇਸ ਕਰਕੇ ਹੁਣ ਕਹਿੰਦੇ ਨੇ ਮੈਂ ਇਹੀ ਆਸ ਵਿੱਚ ਜਿਉਂਦਾ ਹਾਂ, ਇਹੀ ਮੇਰੇ ਮਨ ਦੀ ਆਸ ਹੈ ਕਿ ਆਪ ਜੀ ਦੇ ਦਰਸ਼ਨ ਹੋ ਜਾਣ, ਆਪ ਜੀ ਦੇ ਦਰਸ਼ਨ ਦੀ ਆਸ ਵਿੱਚ ਹੀ ਜਿਉਂਦਾ ਹਾਂ। ਇਸ ਤਰ੍ਹਾਂ ਅੱਜ ਦੇ ਪਾਵਨ ਵਚਨਾਂ ਰਾਹੀਂ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਪਾਵਨ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ। ਭਾਈ ਗੁਰੂ ਚਰਨਾਂ 'ਚ ਆ ਕੇ ਬੇਨਤੀ ਕਰਿਆ ਕਰ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਇਹ ਅਰਦਾਸ ਕਰਿਆ ਕਰ, ਸਤਿਗੁਰੂ ਜੀ ਕਿਰਪਾ ਕਰਿਓ ਸਾਡੇ ਤੇ। ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਜਨਮਾਂ ਜਨਮਾਂ ਤੋਂ ਵਿਛੜੇ ਹੋਏ ਹਾਂ, ਆਪ ਜੀ ਦੇ ਚਰਨਾਂ ਤੋਂ ਕਿਰਪਾ ਕਰਕੇ ਆਹ ਜਨਮ ਜਿਹੜਾ ਹੁਣ ਦੁਰਲੱਭ ਜਨਮ ਮਿਲਿਆ, ਇਹ ਆਪ ਆਪਣੇ ਲੇਖੇ ਵਿੱਚ ਲਾ ਲਓ, ਆਪਣੀ ਯਾਦ ਦੇ ਵਿੱਚ ਇਹਨੂੰ ਬਤੀਤ ਹੋਵੇ, ਇਹ ਕਿਰਪਾ ਸਾਡੇ ਤੇ ਕਰੋ। ਇਸ ਕਰਕੇ ਇਹ ਸਾਡੀ ਬੇਨਤੀ ਹੈ, ਇਹੀ ਸਾਡੀ ਅਰਦਾਸ ਹੈ। ਬਹੁਤ ਜਨਮ ਹੋ ਗਏ ਨੇ ਆਪ ਜੀ ਦੇ ਦਰਸ਼ਨ ਕੀਤਿਆਂ, ਬੜਾ ਚਿਰ ਹੋ ਗਿਆ ਹੈ, ਤੇ ਆਹ ਜਨਮ ਸਾਡਾ ਆਪ ਜੀ ਦੇ ਦਰਸ਼ਨਾਂ ਦੀ ਆਸ ਦੇ ਵਿੱਚ ਬਤੀਤ ਹੋਵੇ। ਇਹੀ ਆਸ ਸਤਿਗੁਰੂ ਜੀ ਕਹਿੰਦੇ ਮੈਂ ਲੈ ਕੇ ਜਿਉਂ ਰਿਹਾ ਹਾਂ, ਇਸ ਕਰਕੇ ਕਿਰਪਾ ਕਰੋ, ਮੈਨੂੰ ਦਇਆ ਕਰੋ, ਮੈਨੂੰ ਦਰਸ਼ਨ ਬਖਸ਼ੋ। ਆਪ ਜੀ ਦੀ ਪਿਆਰੀ ਸਾਧ ਸੰਗਤ ਦੀ ਸਤਿਗੁਰੂ ਜੀ ਕਹਿੰਦੇ ਬਖਸ਼ਿਸ਼ ਕਰੋ ਜਿਹਦੇ ਵਿੱਚ ਬੈਠ ਕੇ ਮੇਰਾ ਮਨ ਆਪ ਜੀ ਦੀ ਸਿਫਤ ਸਲਾਹ ਦੇ ਵਿੱਚ ਪਰਚ ਜਾਏ। ਇਸ ਕਰਕੇ ਭਾਈ ਅੱਜ ਦੇ ਪਾਵਨ ਬਚਨਾਂ ਰਾਹੀਂ ਸਮਝਾਉਣ ਦਾ ਯਤਨ ਕੀਤਾ ਹੈ। ਸੋ ਸਤਿਗੁਰਾਂ ਦੇ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਈਏ, ਗੁਰੂ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਆ ਕੇ ਦੋਏ ਹੱਥ ਜੋੜ ਕੇ ਬੇਨਤੀ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਤੇ ਤਰਸ ਕਰੋ, ਸਾਡਾ ਇਹ ਜਨਮ ਸਫਲਾ ਕਰੋ, ਆਪ ਜੀ ਦੀ ਯਾਦ ਬਖਸ਼ੋ, ਆਪ ਜੀ ਦਾ ਨਾਮ ਬਖਸ਼ੋ। ਜਦੋਂ ਇਸ ਤਰ੍ਹਾਂ ਅਸੀਂ ਸਤਿਗੁਰਾਂ ਦੇ ਚਰਨਾਂ 'ਚ ਬੇਨਤੀਆਂ ਕਰਾਂਗੇ, ਫਿਰ ਸਾਹਿਬ ਸਤਿਗੁਰੂ ਜੀ ਕਿਰਪਾ ਕਰਨਗੇ, ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ ਕੇ, ਨਾਮ ਦੀਆਂ ਦਾਤਾਂ ਬਖਸ਼ ਕੇ ਆਪਣੇ ਚਰਨਾਂ ਨਾਲ ਜੋੜ ਲੈਣਗੇ। ਸੋ ਆਓ।